ਲਓ ਜੀ, ਅੱਜ ਹੈਗਾ ਆਪਣੇ ਵੱਡੇ ਉਸਤਾਦ ਜੀ ਦਾ ਜਨਮ ਦਿਨ। ਅੱਜ ਦਾ ਵਲੌਗ ਸ਼ੁਰੂ ਕਰਦੇ ਆ ਉਹਨਾਂ ਤੋਂ। ਸਵੇਰੇ ਵੱਜ ਗਏ, ਆਪਣਾ ਟਾਈਮ ਹੋ ਗਿਆ ਚਾਰ ਵੱਜ ਗਏ ਤੇ ਕਿੰਨੇ ਮਿੰਟ ਹੋਏ ਡਾਕਟਰ?
ਚਾਲੀ ਮਿੰਟ ਹੋ ਗਏ ਆ।
ਇਕਤਾਲੀ ਹੋ ਗਏ ਆ। ਤੇ ਚੱਲੇ ਹੁਣ ਆਪਾਂ, ਤੇ ਅਸੀਂ ਤੁਹਾਨੂੰ ਘੱਟ ਹੀ ਦਿਖਾਂਗੇ, ਫਲੈਸ਼ ਔਨ ਨਹੀਂ ਕੀਤੀ।
ਕੱਲ ਹੀ ਆਪਾਂ ਨਿੱਕ ਬੇਕਰਸ ਤੋਂ ਕੇਕ ਲਿਆਂਦਾ ਸੀਗਾ।
ਤੇ ਨਿੱਕ ਵੇਖਿਆ ਬਾਕੀ ਕੱਚ ਪਹਿਲੀ ਵਾਰੀ ਜ਼ਿੰਦਗੀ 'ਚ ਕੱਟਣ ਲੱਗੇ ਆ ਜੀ। ਟਰਾਈ ਕਿਵੇਂ ਹੁੰਦਾ ਵਾ ਤੇ ਫੋਨ ਕੀਤਾ ਸੀ ਮੁੰਡੇ ਨੂੰ। ਮਾਰ ਬੈਲ, ਮਾਰ ਬੈਲ ਬੈਲ। ਅੰਕੁਰ ਇੱਧਰ ਰੈਡੀ ਆ ਤੇ ਪਾਉਣੇ ਆ ਬਸ ਹੁਣ। ਮਲਦੀ ਹੁੰਦੇ, ਮਲਦੀ ਕੇਕ ਉਹਦੇ ਮਲਦੀ।
ਫੜ ਫੜ ਰਾਣੇ ਵਾਲਾ ਕੇਕ ਆ।
ਕੋਈ ਨਹੀਂ, ਮਲਦੀ ਜਦੋਂ ਸਿੱਧਾ ਮੂੰਹ ਤੇ।
ਇਹ ਉਹ ਜੀ ਆਪਣੇ ਆ ਗਏ ਭਾਈ ਭਾਜੀ, ਆ ਜਾਓ ਜੀ ਜੀ ਵਲੌਗ ਚ।
ਹੈਪੀ ਬਰਥਡੇ ਭਾਜੀ, ਬਹੁਤ ਬਹੁਤ
ਹੈਪੀ ਬਰਥਡੇ ਜੀ।
Thank you ਜੀ, thank you ਜੀ, thank.
ਮੁਬਾਰਕਾਂ ਭਾਜੀ ਤੁਹਾਨੂੰ, ਚਾਲੀਆਂ ਦੇ ਹੋ ਗਏ ਤੁਸੀਂ ਤੇ ਮਹਾਰਾਜ ਤੁਹਾਨੂੰ ਦੁੱਗਣੀ ਤਿਗਣੀ ਉਮਰ ਦੇਵੇ ਜੀ।
ਲੱਗਦੇ ਪਰ ਤੁਸੀਂ
ਬਸ ਤੇ ਹੁਣ ਆਊਗਾ ਤੇ ਫਿਰ ਕੱਟਣਾ ਜੀ ਕੇਕ। ਮੁੰਡੇ ਦੀ ਵੇਟ ਕਰਨ ਆ, ਮੁੰਡਾ ਫਲੱਸ਼ ਗਿਆ ਵਾ,
ਬਾਹਰ ਬਹੁਤ ਧੁੰਦ ਪਈ ਸੀ। ਜਨਮ ਦਿਨ ਵਾਲੇ ਦਿਨ ਇਕੱਤੀ ਇਕੱਤੀ ਜੈਨ।
ਹੁਣ ਆਊਗਾ, ਇਹਦੀ ਵੇਟ ਕਰਨ ਆ, ਬੈਠੇ ਆ। ਗੇਮ ਲਾ ਲਾ।
ਕਰਦੇ ਸਾਰੇ ਲੇਟ ਉੱਠਦੇ ਆ।
ਆ ਗਿਆ, ਆ ਗਿਆ, ਆ ਗਿਆ, ਟੱਟੀ ਕਰਕੇ ਆ ਗਿਆ, ਟੱਟੀ ਕਰਕੇ ਆ ਗਿਆ,
ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਅੱਧਾ ਪੌਣਾ ਘੰਟਾ ਲਾ ਕੇ ਆਏ ਆ।
ਗੜਮ ਗੜਮ ਕਰਾ ਕੇ ਆ ਗਿਆ।
ਕਾਫੀ ਪੀਣੀ ਹੈ?
ਨਹੀਂ ਨਹੀਂ, ਕੌਫੀ ਨਹੀਂ ਪੀਣੀ, ਆਇਓ ਤੁਸੀਂ ਬਸ। ਪਹਿਲਾਂ ਪਹਿਲਾਂ ਸ਼ਰਤਾਂ ਬਣਾ, ਕਿੱਥੋਂ ਕਿੱਥੋਂ ਪਾਰਟੀ ਪਾਰਟੀ ਸ਼ਰਤਾਂ,
ਲਓ ਜੀ, ਪਾਰਟੀ ਦੀ ਪਹਿਲਾਂ ਕਸਮ ਖਵਾਈ ਜਾਊਗੀ ਵੀ ਕਿੱਥੇ ਕਿੱਥੇ ਪਾਰਟੀ ਦੇਣੀ ਅੱਜ। ਹਾਂਜੀ, ਦੱਸੋ ਜੀ, ਕਿੱਥੇ ਦੋਗੇ ਪਾਰਟੀ?
ਹਾਂਜੀ। ਹਾਂਜੀ।
ਅਰੇ
ਪਾਰਟੀ ਦਾ ਟਾਈਮ ਲੈਣ।
ਇੱਕੋ ਦਮ ਸਦਮੇ ਚ ਆ ਗਏ ਨੇ, ਇਹ ਨੀਂਦ ਤੋਂ ਉੱਠੇ ਨੇ ਤੇ
ਪਾਰਟੀ ਦਾ ਟਾਈਮ ਜੀ ਦੋ ਵਜੇ ਦਾ ਜੀ।
ਕਿੱਦਣ?
ਅੱਜ ਰਾਤ ਦੋ ਵਜੇ ਦਾ ਜੀ।
ਪਿੱਛੇ ਕਰ ਲੈ ਟਾਈਮ, ਪਿੱਛੇ ਕਰ ਲੈ, ਪਿੱਛੇ ਕਰ ਕਰ ਲਾ ਪੈਕ ਤੇ ਕੱਲ੍ਹ ਨੂੰ
ਇੱਕ ਜੇ ਲੈ ਕੇ ਵਾਪਸੀ ਤੇ ਚੱਲੇ ਆ ਜੀ।
ਹਾਂਜੀ।
ਕੱਟਾਂਗੇ।
ਚਲੋ ਜੀ,
ਉਸ ਤੋਂ ਖਰਾਬ ਕਰਨੇ ਆ, ਨਿਆਣੇ ਨੇ ਖਾਣਾ ਉੱਠ ਕੇ।
Happy
Happy birthday to you ਮਣੀ ਭਾਜੀ,
what ਦੱਬਵੀਆਂ ਤਾੜੀਆਂ ਮਾਰਨੀਆਂ ਜੀ।
ਦੱਬੀਆਂ ਤਾੜੀਆਂ।
ਮਹਾਰਾਜ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ ਮਣੀ ਭਾਜੀ,
ਪਾਰਟੀ ਦੇਣ ਤੋਂ ਬੱਲ ਕਿ ਕਿ ਤੁਸੀਂ ਖੋਲੋ ਜੀ ਹੁਣ ਆਪੇ ਹੀ।
ਬਾਹਰੋਂ ਦਮ ਬਖਸ਼ੇ। ਨਹੀਂ ਨਹੀਂ, ਇੱਥੋਂ ਖਵਾਉਣਾ ਮਣੀ ਭਾਈ ਨੂੰ।
ਮਾਮਾ ਲੈਗ ਖਾਣ ਡਿਆ ਮਾਰੀ।
ਲਓ ਬਈ, ਸਾਰਾ ਨਾ ਉਹ ਜੂਠਾ ਕਰੀ।
ਤੈਨੂੰ ਟੇਸਟ ਕਰਦੇ ਆ।
ਕੁੱਕਰ ਤੋਂ ਦੂਜੀ ਲੈ ਆ ਮਣੀ ਭਾਈ, ਉਹਨਾਂ ਕੱਟ ਕੇ ਖਾ ਲਾਂਗੇ ਆਪਾਂ।
ਹੂੰ।
ਮੇਰਾ ਚਮਚਾ ਰਹਿ ਗਿਆ ਵਾ, ਮੈਂ ਤੇ ਖਾਵਾਂ। Thank you ਭਾਈ।
ਲਓ ਜੀ, ਚਲੋ ਹੁਣ
ਚਲੋ ਜੀ, ਖਾਣਾ ਕੇਕ ਕੱਟ ਕੇ ਲਿਆਵਾਂ
ਖਾਵਾਂਗੇ
ਲਿਆਉਣਾ ਪੈਣਾ।
ਕਿ ਬਾਅਦ ਚ ਲਿਆਉਣਾ ਵਾ?
ਲਿਆਉਣਾ ਮੈਂ ਨਾ ਹਜੇ।
ਸਾਨੂੰ ਰੋਟੀ ਖਵਾਉਂਦੇ ਆ ਮਣੀ ਭਾਈ, ਸੇਵਾ ਕਰਨ ਦੇ ਆ ਪੂਰੀ। ਆਪਣੇ ਦੋ ਪੀਸ ਕੱਟੇ।
ਤੀਹ ਸੈਕਿੰਡ ਵਾਧੂ ਆਏ ਨਾ, ਜ਼ਿਆਦਾ ਮੈਲਟ ਹੋ ਜੇ।
ਨਹੀਂ ਨਹੀਂ, ਪੰਤਾਲੀ ਦਾ ਉਹ
ਤੀਹ ਮਿੰਟ ਮੈਨੂੰ ਲੱਗਦਾ ਉਹ ਨਹੀਂ ਨਹੀਂ ਤੇ ਬਿਆ ਮੁੜ ਕੇ ਚੱਟਦੇ ਫਿਰੀ।
ਮਾਮਾ ਫਰਿੱਜ 'ਚ ਪਿਆ ਸੀ।
ਉਹ ਬਸ ਹੋ ਗਏ ਮਣੀ ਪਾ ਓਏ, ਹੋ ਗਿਆ ਹੋ ਗਿਆ।
ਔਰ ਉਹ ਗੱਲ ਹੋਈ ਨਾ,
ਆ ਵੇਖ ਲੈ, ਪੰਤਾਲੀ ਲਾ ਕੇ ਦੇ ਦੇ ਤੂੰ ਕੱਲ ਪੀਣਾ ਹੀਗਾ।
ਆ ਜਿਹੜਾ ਚੁੰਨਾ ਨਾ, ਚੁੰਨਾ ਚੁੰਨਾ ਕਹਿੰਦਾ ਤੀਹ ਤੋਂ ਵੱਧ ਲਾ ਚੁੰਨਾ।
ਅਜੇ ਨਿੱਕਾ ਵੱਡਾ ਬੱਲਾ ਹੋ ਗਿਆ ਵਾ।
ਬਾਇਆ ਮਣੀ ਕੱਲ ਨੂੰ ਪੀਂਦੇ ਪੀਂਦੇ ਫਿਰਨਾ ਇਹਨੇ ਘੋਲ ਕੇ ਜਿੱਦਾਂ।
ਅਜੇ ਨਿੱਕਾ ਭੱਲਾ ਸੀ ਜਿਹੜਾ, ਉਹ ਵੱਡਾ ਭੱਲਾ ਹੋ ਗਿਆ ਵਾ ਇਹਦੇ ਸਰੀਰ 'ਚ। ਠੀਕ ਆ,
ਚਲੋ ਭਾਈ, ਸੇਵਾ ਕਰਨੇ ਆ ਜੀ।
ਸਿਆਣਾ ਹੈਗਾ। ਅੱਜ ਥੋੜੀ ਜਿਹੀ ਥੋੜੀ ਜਿਹੀ ਮੱਤ ਦਿੱਤੀ ਆ ਸੁੱਤੇ,
ਅੱਜ ਕੈਲਰੀਜ਼ ਪਹਿਲਾਂ ਲੈ ਆਉਂਦੇ ਆ ਜਿਮ ਚੋਂ। ਮੈਂ ਸਾਲਿਆ ਕੱਲਾ ਖਾਈ ਜਾਂਦਾ। ਹੈਗੀ ਗੱਲਬਾਤ ਕੀ ਹੂੰ ਕਿਆ ਬੋਲਤੀ ਪਬਲਿਕ?
ਪਰ ਉਹ ਤੋਂ ਹੱਲੇ ਆ
ਕਿ ਤੋਂ
ਉਹ ਤੋਂ ਟਰਾਇਓ ਟਰਾਇਓ ਨੇ ਬੈਸਕੌਫ ਤੋਂ।
ਉਹ ਤੋਂ ਥੱਲੇ ਕਿ ਉੱਤੇ ਆ?
ਇਦਾਂ ਠੀਕ ਆ, ਸੈੱਟ ਸੈੱਟ ਹੋਣਾ
ਹਾਂ,
ਜ਼ਿਆਦਾ ਮਾਮਾ ਜ਼ਿਆਦਾ ਕਰਾ ਲਿਆ, ਪੰਦਰਾਂ ਕੁ ਮਿੰਟ ਚਾਹੀਦੇ ਹੈ।
ਮਿੰਟ ਮਿੰਟ ਕੇ
ਸੈਕਿੰਡ ਸੈਕਿੰਡ
ਪੰਦਰਾਂ ਮਿੰਟ ਤੇ
ਕੋਈ ਗੱਲ ਨਹੀਂ, ਨੀਂਦ ਚ ਆਉਂਦਾ ਹੀ ਮਾਫ ਤੁਹਾਨੂੰ।
ਪਰ ਇੱਕ ਗੱਲ ਜੋ ਆ ਬਰੋਸਾ ਬਰੋਸਾ ਨਾਲੋਂ ਘੈਂਟ ਹੀ
ਹੁਣ ਕਹਿੰਦਾ ਬਿਸਕੋਫ ਤੋਂ ਥੱਲੇ ਆ।
ਐਵੇਂ
ਹੁਣ ਤਾਂ ਦੇ ਵਿਚਾਰੇ ਨੂੰ ਵੇਖਣ ਡਿਆ ਨੂੰ।
ਉਹ ਵੀ ਸਾਰਾ ਉਹਦਾ ਹੀ ਆ।
ਸਾਰਾ ਉਹਦੇ ਹੀ
ਮੁੰਡੇ ਨੂੰ ਦੇਣਾ ਦੇਣਾ ਸਕੂਲੇ
ਆਹੋ,
ਦੁਕਾਨ ਤੇ।
ਚੱਲਿਆ ਜੀ ਜਿਮ ਤੇ ਬਰਥਡੇ ਵਾਲਾ ਮੁੰਡਾ ਨਾਲ ਚੱਲਿਆ ਵਾ। ਯਾਰ ਅੱਜ ਨਾ ਪੋ, ਅੱਜ ਛੱਡ ਦੋ, ਅੱਜ ਮੁੰਡੇ ਦਾ ਜਨਮ ਦਿਨ ਵਾ। ਅੱਜ ਮੁੰਡੇ ਦਾ ਜਨਮ ਦਿਨ ਵਾ ਤੇ ਅੱਜ ਨਾ ਵੀਰ।
ਆਂਦਾ ਲੋਕਲ ਲੋਕਲ।
ਲੋਕਲ ਲੋਕਲ ਨਾ ਕਰ।
ਜਿਮ ਬੰਦ।
ਜਿਮ ਖੁੱਲਣ ਵਾਲਾ ਵਾ ਜੀ, ਜਿਮ ਹੋ ਗਿਆ ਸਾਡਾ ਹਲੇ ਬੰਦ ਵਾ ਜੀ। ਤੇ ਸਾਡੇ ਗੋਡੇ ਰਗੜਾ ਦੇ ਤੂੰ ਉੱਧਰ ਕਰਕੇ। ਚਲੋ ਖੋਲੋ ਚਾਬੀਆਂ, ਚੁੱਕੋ ਡਾਕਟਰ ਸਾਹਿਬ।
ਡਰਾਈਵਰ ਦੀ ਅਲਾਈਨਮੈਂਟ ਆਊਟ ਆ ਨਾ, ਤਾਂ ਕੰਧ ਨਾਲ ਨੂੰ ਜਾਂਦਾ ਵਾ।
ਹੁਣ ਚਾਬੀਆਂ ਚੱਕੂਗੇ, ਚੋਰੀ ਕਰਨਗੇ ਸਵੇਰੇ ਸਵੇਰ।
ਚੋਰੀਆਂ ਚੋਰੀਆਂ ਕਰਨੇ ਲਗਾ।
ਓਏ ਉਧਰ ਡੇਗੀਆਂ ਤੂੰ।
ਤੇ ਤੈਨੂੰ ਨਾਲ ਟਪਾਉਣਾ ਉਧਰ ਡੇਖਿਆ ਤੇ ਵੀਡੀਓ ਬਣਦੀ ਆ, ਪ੍ਰੂਫ ਸਾਡੇ ਕੋਲ ਆ।
ਸਾਲਾ ਕਈ
ਲੋ ਜੀ ਮਣੀ ਭਾਈ, ਅੱਜ ਤੁਹਾਡੇ ਕਰਕੇ ਸਖਤ ਜਿਮ ਖੋਲਣ ਡੇ ਆ। ਵੇਖ ਲਓ, ਸਾਢੇ ਚਾਰ ਵਜੇ ਹੀ ਖੋਲਤਾ ਜੇ।
ਹਾਂ ਇਹ
ਲਓ ਜੀ, ਅੱਜ ਤੁਹਾਨੂੰ ਨਵੇਂ ਰਾਹ ਥਾਣੀ ਲੈ ਕੇ ਚੱਲੇ ਆ ਤੇ ਇਹ ਰਾਹ ਤੁਹਾਨੂੰ ਅੱਜ ਪਹਿਲੀ ਰੀ ਵਿਖਾਉਣ ਲੱਗੇ ਆ, ਠੀਕ ਆ ਜੀ।
ਬੋਬੀ ਕਰਕੇ ਕਿਹਦੇ ਕਰਕੇ ਫੋਨ ਲੱਗੇ ਦੱਸ ਨਾ।
ਤੇ ਬੋਵੀ ਕਰਕੇ ਬੰਦੇ ਆਏ ਆਪਣੇ ਕੋਲ ਸੇਰੋਂ ਤੋਂ। ਤੇ ਇੱਕ ਮਿੰਟ ਮੈਨੂੰ ਕੈਮਰਾ ਸੈੱਟ ਕਰ ਲੈਣ ਦੋ।
ਸਤਿ ਸ਼੍ਰੀ ਅਕਾਲ ਜੀ।
ਤੇ ਲਓ ਜੀ ਸੇਰੋਂ ਵਾਲਿਓ,
ਸਤਿ ਸ਼੍ਰੀ ਅਕਾਲ ਜੀ। ਆ ਵੀਰ ਆਪਣਾ ਆਇਆ ਬਾਹਰੋਂ, ਕੱਲੂ ਭਾ ਆਪਣਾ।
ਕੀ ਹਾਲ ਜੇ? ਕੱਲੂ ਭਾ ਬਹੁਤ ਦੂਰੋਂ ਆਇਆ ਹੈ।
ਸਾਊਥ ਅਫਰੀਕਾ ਚ ਆਇਆ, ਇਹਨੇ ਰੱਖੇ ਹੁਣ ਵਾਲ ਤੇ
ਅੱਜ ਥੋੜਾ
ਜੂੜਾ ਰਖਾਤਾ ਇਹਦਾ ਇੱਥੇ ਆ ਕੇ।
ਜੂੜਾ ਰਖਾਤਾ ਇਹਦਾ ਹੁੰਦੇ ਹੀ।
ਦਸਤਾਰ ਮੁਕਾਬਲੇ 'ਚ ਅੱਜ ਦਾ ਪਰਨਾ ਬਣਾਇਆ ਵਾ।
ਇਹ ਜਿੱਦਾਂ ਉਹ ਕਹਿੰਦਾ ਸੀਗਾ ਗੁਰੂ ਵਾਲਾ ਬਣੀ ਵੀਰ ਜੀ ਨੇ, ਉਹ ਗਾਣੇ ਸੁਣ ਸੁਣ ਕੇ ਤੇ ਇੰਨੇ ਰਖਾਲੇ ਵਾਲ ਜੀ।
ਇਹਨੇ ਬਣਾਤਾ।
ਤੇ ਅੱਜ ਸਾਡੇ ਨਾਲ ਘੁੰਮਣ ਚੱਲਿਆ ਪੰਜਾਬ।
ਨਾ
ਦੱਸੋ ਪੰਜਾਬ ਬਾਰੇ, ਵਧੀਆ ਲੱਗਾ ਤੁਹਾਨੂੰ ਪੰਜਾਬ?
ਦੱਸ, ਇੰਗਲਿਸ਼ ਚ ਦੱਸੋ, ਇੰਗਲਿਸ਼ ਚ। ਬਹੁਤ ਵਧੀਆ ਜੀ।
ਖੇਤ ਬਾਹਰ ਹਰੇ ਭਰੇ ਖੇਤ।
ਆ ਰੋਡ ਨਵੇਂ ਬਣਦੇ ਆ, ਵੇਖੋ ਸਰ।
ਹਾਂਜੀ ਹਾਂਜੀ, ਵਧੀਆ ਵਧੀਆ ਸਰ। Africa, you
Punjabi ਪੂਰੀ
ਏ
like
ਬੋਲਦਾ ਵਾ, ਪੂਰੀ ਬੋਲਦਾ
ਪੰਜਾਬੀ,
ਓ
ਵਾ,
ਓ ਪੰਜਾਬੀ ਵੀ ਸਿੱਖ ਗਿਆ ਵਾ।
ਸਿੱਖ ਗਿਆ, ਸਿੱਖ ਗਿਆ।
ਪੰਜਾਬੀ ਪੂਰੀ ਸਿੱਖ ਗਿਆ ਉਹ।
ਸਿੱਖ ਗਿਆ ਪੰਜਾਬੀ ਪੂਰੀ।
ਜਿਹੜਾ ਇਹ ਪਹਿਲਾਂ ਅੜਦਾ ਸੀਗਾ ਪੰਜਾਬੀ 'ਚ, ਹੁਣ ਤੇ ਪੂਰੀ ਬੋਲਦਾ, ਐਨ ਪਾਣੀ ਵਾਂਗੂ ਬੋਲਦਾ।
ਹੁਣ ਹੁਣ ਸਿਖਾ ਦੇ।
ਸਰਕਾਰੀ ਸਕੂਲੇ ਪਾਇਆ, ਦੋ
ਊੜਾ ਆੜਾ ਵੀ ਸਿਖਾਤਾ
ਹਾਂ, ਠੇਠ ਠੇਠ
ਦਿਨ ਕਲਾਸਾਂ ਲਵਾਈਆਂ ਵਾ।
ਅੱਜ ਇਹਨੂੰ ਮੈਂ।
ਪੰਜਾਬੀ ਬੋਲਦਾ ਵੀਰ ਪੂਰੀ, ਠੀਕ ਆ।
ਕੈਦਾ ਰੱਖਿਆ ਨਾਲ ਹੀ, ਕੈਤਾ ਰੱਖਦਾ ਊੜੇ ਆੜੇ ਵਾਲਾ।
ਬਸ ਬੋਵੀ ਨੂੰ ਵੀ ਹੁਣ ਦਸਤਾਰਬੰਦੀ ਸ਼ੁਰੂ ਕਰਾ ਦੇਣੀ ਆ, ਦੋਵਾਂ ਇੱਕੋ ਜਿੱਕੇ ਵੀਰ ਵਾ।
ਦਸਤਾਰ ਬੰਦੀ ਮੈਂ ਸਿੱਖਣ ਦਿਆਂ ਜੀ, ਮੈਂ ਸਿੱਖਣ ਦਿਆਂ ਪੱਗ ਸਾਹਿਲ ਵੀਰ ਕੋ।
ਹਾਂ,
ਆ ਜਿਹੜੇ ਆਖਰੀ ਵਾਲਾ ਮਰੋੜੀ ਲਾਉਂਦੇ ਨਾ, ਇਹ ਸਿੱਖਣੀ ਬਸ।
ਹਾਂ, ਬਸ ਇਹ ਵੀ ਆਪਾਂ ਤੁਹਾਨੂੰ ਅੱਜ ਸਿਖਾ ਦੇਣਾ ਵਾ
ਆਖਰੀ ਲੜ ਸਿੱਖਣਾ ਬਸ ਰਹਿ ਗਿਆ ਵਾ।
ਇਹ ਨਹੀਂ ਸਿੱਖੀ ਜਾਣੀ ਦੇਖੋ, ਇਹ ਨਹੀਂ ਸਿੱਖੀ ਜਾਣੀ।
ਕਿਹੜਾ ਰਹਿ ਗਿਆ ਵਾ।
ਆਖਰੀ ਲੜ ਰਹਿ ਗਿਆ ਸਿੱਖਣ ਵਾਲਾ, ਬਾਕੀ ਸਿੱਖ ਲਈ ਆ।
ਇਹ ਜੇ ਕੋ ਸਿੱਖੀ ਆ, ਉਹ ਬੰਦੇ ਨੇ ਸਿਖਾਉਣੀ ਨਹੀਂ ਤੈਨੂੰ।
ਇਹ ਵੀਰੇ, ਇਹ ਪਤਾ ਕਿੱਥੋਂ ਸਿੱਖੀ ਆ?
ਇਹ ਉਸਤਾਦ ਧਰਨਾ ਪੈਣਾ।
ਪੱਗੇ ਪੱਗੇ ਚਾਚੂ ਕੋ ਆ ਅਵਤਾਰ ਸੋ ਉਹ ਉਹ ਫਿਰ ਤੇ ਉਹ ਜੂੜਾ ਰੱਖਣਾ ਪੈਣਾ ਕਾਕਾ ਤੈਨੂੰ।
ਅਵਤਾਰ, ਅਵਤਾਰ ਕੋ, ਅਵਤਾਰ ਕੋ। ਹਾਂ, ਫੇਰ ਤੈਨੂੰ ਐ
ਹੂੰ
ਆ
ਨਾਲ ਜੁੜਨਾ ਪੈਣਾ ਤੈਨੂੰ, ਉਹ
ਰੱਖਣਾ ਪੈਣਾ।
ਆ ਉਹ ਗੁੱਤ ਲਾ ਕੇ ਤੇ ਗੁੱਤ ਐ ਕਰਨੀ ਪੈਣੀ ਅਵਤਾਰ ਨੂੰ।
ਜਿਹੜੀਆਂ ਤਾਰਾਂ ਜਿਹੀਆਂ ਤਾਰਾਂ ਜਿਹੀਆਂ ਜੋੜਨੀਆਂ ਪੈਣਗੀਆਂ ਤੈਨੂੰ।
ਹਾਂ।
ਲਓ ਜੀ, ਤੇ
ਨਵੇਂ ਰਾਤ
ਅੱਗੇ ਇਹਨੂੰ ਫਰਿੱਜ ਚੋਂ ਕੱਢ ਕੇ ਲਫਾਫਾ ਨਹੀਂ ਖੋਲਣਾ ਆਉਣ ਡਿਆ, ਚੇਤਾ ਭੁੱਲ ਗਿਆ।
ਇਹ ਰੋਡ ਹੁਣ ਨਿਕਲ ਆਇਆ ਵਾ ਜੀ ਛਾਪਿਆਂ ਵਾਲੀ।
ਤੇ ਫਿਰ ਬਾਅਦ ਚ ਇਹਨੇ ਜੂੜਾ ਖੋਲਿਆ ਤੇ ਡੈਡੀ ਦੇ ਜੂੜੇ ਨਾਲ ਲਾਇਆ ਤੇ ਫਿਰ ਇਹਨੇ ਲਫਾਫਾ ਹੀ ਪਾੜਤਾ।
ਡੈ- ਨਹੀਂ, ਡੈਡੀ ਨੇ ਆਗਿਆ ਦਿੱਤੀ ਫੇਰ
ਵੇਖੋ ਜੀ, ਮਨੀ ਦਾ ਅੱਜ ਹੈਪੀ ਬਰਥਡੇ ਮਨਾਉਣ ਦੇ ਲੱਗੇ ਆ। ਇਹ ਕਿੰਨੀਆਂ ਛੱਡੀਏ ਦੱਸੋ ਤੁਸੀਂ, ਦੱਸੋ ਮੁੰਡੇ ਕਿੰਨੀਆਂ ਛੱਡੀਏ?
ਮਨਾਉਣ ਦੇ। ਕਮੈਂਟ ਕਰਕੇ ਜ਼ਰੂਰ ਦੱਸਿਓ।
ਚੌਂਸੀ ਲਿਆਉਣੀਆਂ। ਇੱਕ, ਦੋ, ਛੇਮਸ ਛੇਮਸ ਆ ਗਿਆ।
ਇਹ ਜੀ ਸਿਰੇ ਸਿਰੇ ਕਹਿੰਦਾ ਡੈਡੀ ਮੈਨੂੰ ਲਫਾਫਾ ਨੂੰ ਖੋਲ।
ਵੇਖੋ ਜੀ, ਮੂੰਹ ਬੰਦ ਕਰੀ ਜਾਂਦਾ। ਵੇਖੋ ਇਧਰ, ਬੋਲਦਾ ਨਹੀਂ ਪਿਆ ਕੁਝ। ਮਨੀ ਬੋਲ ਕੁਝ, ਬੋਲਦਾ ਕਿਉਂ ਨਹੀਂ ਆ ਕੁਝ?
ਆਂਦਾ ਡੈਡੀ,
ਬੋਲਦਾ ਕਿਉਂ ਨਹੀਂ ਆ ਕੁਝ? ਉਂਗਲਾਂ ਹੀ ਖਾਈ ਜਾਂਦਾ। ਵੇਖੋ, ਚਾਅ ਬੜਾ ਜਨਮ ਦਿਨ ਦਾ, ਜਨਮ ਦਿਨ ਦਾ ਬਹੁਤ ਚਾਅ ਵਾ।
ਆਂਦਾ ਡੈਡੀ ਮੇਰੇ ਕੋਲ ਲਫਾਫਾ।
ਜਨਮ ਦਿਨ ਦਾ। ਵੇਖੋ ਮੁੰਡੇ ਨੂੰ ਕਿੰਨਾ ਚਾਅ, ਗੋਡੇ ਗੋਡੇ ਚਾਅ।
ਲਓ ਜੀ, ਆ ਗਏ ਆ ਜੀ ਫਲੇਮ ਚਿਲੀ ਤੇ ਕੈਬਨ ਚ ਬਿਠਾਤਾ ਉਹ ਵੀ ਉਹਨਾਂ ਨੂੰ।
ਬੂਟ ਨਾ ਖਾਲੀ ਮੇਰੇ ਕੋਲ।
ਸ਼ੁੱਧ ਵੈਸ਼ਨੋ ਜੀ।
ਸ਼ੁੱਧ ਵੈਸ਼ਨੂੰ ਅੱਜ ਪਾਰਟੀ ਚੱਲੂਗੀ ਅੱਜ ਪਹਿਲੀ ਵਾਰ ਜ਼ਿੰਦਗੀ 'ਚ।
ਰਾਧਾ ਸਵਾਮੀ।
ਕੱਲਾ ਵੈਸ਼ਨੂੰ ਕੰਮ ਚੱਲਣਾ, ਕੋਈ ਚਿਕਨ ਸ਼ਿਕਨ ਨਹੀਂ ਚੱਲਣਾ ਕੱਲੂ ਅੱਜ ਤੁਸੀਂ, ਕੋਈ ਮੱਛੀ ਨਹੀਂ, ਕੋਈ
ਹੈਲੋ, ਹਾਂਜੀ ਹਾਂਜੀ ਭਾਜੀ।
ਚਾਪਾਂ ਚਾਪਾਂ ਖਾਣੀਆਂ, ਸਪਰਿੰਗ ਰੋਲ, ਡਰੈਗਨ ਰੋਲ ਖਾਣੇ ਆ,
ਚਾਂਪਾਂ ਚਾਂਪਾਂ ਨੂੰ ਚਿਕਨ ਸਮਝ ਕੇ ਖਾਣਾ ਤੇ ਮਿੰਟ ਮਜੀਟੋ ਆਉਣਗੇ ਤੁਹਾਡੇ ਵਾਸਤੇ
ਗੋਭੀ ਖਾਣੀ। ਸਪੈਸ਼ਲ
ਗੋਭੀ ਵਾਲੇ ਪਕੌੜੇ, ਪਾਲਕ ਵਾਲੇ ਪਕੌੜੇ।
ਤੇ ਕੌਫੀ ਆਊਗੀ। ਇੱਧਰ ਏਜੰਟ ਨਹੀਂ ਮੁੱਕਣ ਦੀ ਇਹਦੀ।
ਹੋਲਡ ਨਹੀਂ ਨਾ ਹੁੰਦੀਆਂ ਭਾਜੀ ਇਹ, ਤਾਂ ਹੀ ਇਹ ਟਿਕਟਾਂ ਸਸਤੀਆਂ ਮਿਲਦੀਆਂ।
ਹੋਲਡ ਨਹੀਂ ਹੋਣਾ।
ਹਾਂਜੀ।
ਕਰੋ ਛੇਤੀ ਆਰਡਰ ਜੀ।
ਉਹ ਇੱਥੇ ਚੈੱਕ।
ਇਹਦਾ
ਲਾਸਟ ਸਟੇਜ ਤੇ ਆ ਗਏ ਆ। ਮਸ਼ਰੂਮ ਆ ਮਣੀ ਭਾਈ ਦੇ ਫੇਵਰੇਟ ਆ ਗਏ ਆ।
ਥੋੜਾ ਮੈਂ ਵੀ ਕੰਮ ਫੁੱਲ ਨਹੀਂ, ਮੈਂ ਕਹਿੰਦਾ
ਠੀਕ ਆ ਮਣੀ ਭਾਈ, ਫੇਵਰੇਟ ਤੁਹਾਡੇ?
ਓਕੇ ਓਕੇ।
ਵਾਂ ਹੈਲੋ, ਕੰਮ ਹੋ ਗਿਆ ਫੁੱਲ ਤੇ ਹੁਣ ਬਣੇ ਚੱਲੀਏ ਆਓ ਆਪਾਂ ਆਊਟਿੰਗ ਕਰਨ।
ਆਊਟਿੰਗ ਕਰਨ ਤੇ ਗੇਮਾਂ ਗੂਮਾਂ ਖੇਡ ਕੇ ਆਉਂਦੇ ਆ।
ਠੀਕ ਆ, ਜੰਡਿਆਲੇ ਚੱਲੀਏ, ਗੇਮਾਂ ਗੁੰਮਾਂ ਖੇਡ ਕੇ ਆਈਏ।
ਮਣੀ ਭਾਈ ਦਾ ਅੱਜ ਖਰਚਾ ਕਰਾਉਣਾ ਖੁੱਲਾ, ਜਨਮ ਦਿਨ ਵਾ ਅੱਜ ਮੁੰਡੇ ਦਾ।
ਉਹ ਮਨੀ ਭਾਈ ਨੂੰ ਕੋਈ ਪਰਵਾਹ ਨਹੀਂ ਹੈਗੀ, ਸਾਹ ਸਾਹ ਬੰਦੇ ਆ।
ਬਾਹਰੋਂ ਆਇਆ ਪੈਸਾ ਵਾਧੂ ਆਇਆ ਵਾ, ਦੋ ਤਿੰਨ ਥਾਵਾਂ ਤੋਂ ਆਇਆ ਵਾ ਪੈਸਾ।
ਤੇ ਅੱਜ ਮੈਂ ਕਹਿੰਦਾ ਵਾ ਸੋਨਾ ਵੀ ਡਾਊਨ ਹੋਇਆ ਵਾ ਤੇ ਮਨੀ ਭਾਜੀ ਕਹਿੰਦੇ ਸੀ ਕੱਲ ਸਲਾਹ ਹੁੰਦੀ ਹੈ ਵੀ
ਮਣੀ ਨੂੰ ਬਣਾ ਦਈਏ ਵਾਲੀਆਂ।
ਸੋਨਾ ਡਾਊਨ ਹੋਇਆ ਮੇਰਾ, ਮੈਂ ਚੱਲਣ ਡਿਆ ਘਾਟੇ 'ਚ ਤੇ ਹੁਣ ਪਾਰਟੀ ਦੇ ਪੈਸੇ ਦਊਗਾ ਸਾਹਿਲ।
ਹਾਂ ਟ੍ਰੇਡਿੰਗ ਲਾਈ ਸੀ ਤੇ ਟ੍ਰੇਡਿੰਗ ਆਪਾਂ ਓਏ ਆਹ ਬੰਦ ਕਰ, ਇਹ ਨਹੀਂ ਪਾਉਣਾ।
ਟ੍ਰੇਡਿੰਗ ਲਾਈ ਹੁੰਦਾ।
ਚਲੋ ਚੱਲ ਜੀ ਅੱਜ ਤਿੰਨ ਤਿੰਨ ਓਵਰ।
ਜਿੱਥੇ ਤੁਸੀਂ ਕਹਿ ਦੋ ਅੱਜ ਉੱਥੇ ਚੱਲਾਂਗੇ।
ਬੋਲਿੰਗ ਹੀ ਚੱਲਦੇ ਆ।
ਅੱਜ ਸਾਰਾ ਖਰਚਾ ਇੱਧਰੋਂ ਸ਼ਾਹ ਜੀ ਹੁਣਾਂ ਵੱਲੋਂ ਆ ਜੀ, ਤੇ ਸ਼ਾਹ ਜੀ ਹੁਣੀ ਮਗਰ ਮੁੱਛਾਂ ਨੂੰ ਤਾ ਦਿੰਦੇ ਹੋਏ ਤੇ
ਸਾਡਾ ਲੈਣੀਆਂ ਦਾ ਨੇ ਇਦਾਂ ਕਰ ਕਰਕੇ
ਮੁੱਛਾਂ ਡਾਉਂਦੇ ਹੋਏ। ਤੇ ਹੁਣ ਆਪਾਂ ਚੱਲੇ ਆ ਬੋਲਿੰਗ ਕਰਨ ਤੇ ਗੱਡੀਆਂ ਦੇ ਆਪਣੇ ਲੱਗਣੇ ਪੰਜ ਪੰਜ ਮਿੰਟ, ਤੇ ਹੁਣ ਅਸੀਂ ਕਿਹਾ ਘੰਟਾ ਪਾਸ ਕਰੀਏ ਇੱਕ, ਤੇ ਫਿਰ ਅਸੀਂ ਲਾਵਾਂਗੇ ਦੋਰੇ ਖਾਣ ਪੀਣ ਦੀ ਝੁੱਟੀ।
ਹੁਣ ਤੇਰੇ ਵਾਂਗ ਥੋੜੀ ਆਉਂਦੀਆਂ ਹੀ ਨਹੀਂ ਆ ਵੀਰ, ਅਜੇ ਮੈਂ ਕਟਾ ਕੇ ਆਇਆ ਵਾਂ, ਅਜੇ ਨਾ ਕਟਾਈਆਂ ਹੋਣ ਤੇ ਫੇਰ ਫੇਰ ਹੋਰ ਵੱਡੀਆਂ।
ਝੁੱਟੀ ਮੈਂ ਝੁੱਟੀ ਲਾਵਾਂਗੇ।
ਤੇ ਝੁੱਟੀ ਖਾਣ ਪੀਣ ਦੀ ਲਾ ਕੇ ਤੇ ਫਿਰ ਅਸੀਂ ਜਾਵਾਂਗੇ ਘਰ।
ਕੱਲੂ ਵੀਰ ਕਹਿੰਦੇ ਆ ਵੀ ਮੈਨੂੰ ਸਨੈਕਸ ਨਾਲ ਮਜ਼ਾ ਨਹੀਂ ਆਇਆ ਖਾਣ ਦਾ, ਤੇ ਫੇਰ ਥੋੜਾ ਫੋਟੋ ਸ਼ੂਟ ਕਰਾਂਗੇ।
ਤੇ ਬਣੇ ਰਹੋ ਸਾਡੇ ਨਾਲ, ਠੀਕ ਆ?
ਐਂਡ ਸਬਸਕ੍ਰਾਈਬ ਕਰ ਲਿਓ ਜਰੂਰ please।
ਆਪਣੀ Insta family and YouTube family.
subscribe ਕਰ ਲਿਓ Money vlogs.
ਤੇ ਆਹ ਚੈੱਕ ਕਰੋ, ਆਪਾਂ ਹਲਦੀਰਾਮਸ ਵਾਲਿਆਂ ਦੇ ਲਾਗੇ ਆ ਜੀ। ਕੱਲ ਆਪਾਂ ਇੱਥੋਂ ਲੈ ਕੇ ਗਏ ਸੀ ਸੌਦਾ।
ਦੀਆਂ ਪੌੜੀਆਂ ਦਿਖਾ ਦੇ ਪੌੜੀਆਂ
ਚਲ ਹੋ ਪੱਪ ਵੀ ਦਿਖਾਓ, ਹੋ ਪੱਪ ਵੀ ਦਿਖਾਓ
ਤੇ
ਕਾਲੂ ਤੁਹਾਨੂੰ ਪੌੜੀ
ਇੱਕ ਵਾਰੀ।
ਅੱਜ ਹੋਪ ਆਪਾਂ ਚੱਲੇ ਆ ਫੇਰ ਤੋਂ
ਕੱਲੂ
ਪੌੜੀਆਂ ਗਣਾ, ਪੌੜੀਆਂ ਗਣਾ।
ਇੱਕ ਦਿਨ। ਪੌੜੀਆਂ ਤੁਹਾਨੂੰ ਗਿਣ ਕੇ ਦਿਖਾਉਂਦੇ ਆ ਜੀ।
ਇੱਕ ਤਿੰਨ ਤਿੰਨ ਪੰਦਰਾਂ ਸੋਲਾਂ ਪੱਚੀ ਪੈਂਤੀ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ, ਇੱਕ ਵੱਡੀ ਪੌੜੀ।
ਮੇਰੀਆਂ ਇਕੱਠੀਆਂ ਪੰਜ ਪਾ ਲਓ।
ਤੇ ਲਓ ਜੀ,
ਕੱਲੂ ਐਂ ਚੜ ਕੇ ਦਿਖਾਊਗਾ ਕਰਤਾ।
ਬਣੇ ਰਹੋ ਸਾਡੇ ਨਾਲ। ਐ ਸਿੱਧਾ ਹੀ ਉੱਥੇ ਜਾਣਾ ਵਾ, ਉਹਨੂੰ ਕੋਈ ਰੋਕਦਾ ਨਹੀਂ ਇੱਥੇ।
ਗੇਮ ਜ਼ੋਨ ਤੋਂ ਚੱਲ ਗਏ ਆ।
ਓਏ ਲੋ, ਬੂਹਾ ਖੁੱਲ ਗਿਆ ਕਣਾ। ਇੱਕ ਨਾਮ ਹੈ ਉਹ ਵੀ ਬਦਨਾਮ ਲਈ ਫਿਰਾਂ, ਗਾਣਾ ਲੱਗਾ ਵਾ।
ਲਓ ਜੀ, ਹੁਣ ਵਲੌਗ ਚ ਆਉਂਗਾ ਮੈਂ ਤੇ ਕੱਲੂ ਸਰ ਕਰੂਗੇ ਸ਼ੂਟਿੰਗ।
ਮੇਰੀ ਵਾਰੀ ਜਿੱਧਰ ਦੀ ਉਹ ਕਹਿੰਦੀ ਅੱਗੇ ਮੇਰੀ ਐਂਡ ਤੇ ਮਨੀ ਦਾ ਕਿੱਥੇ ਆ?
ਮਣੀ ਭਾ ਦੂਜੇ ਦੇ ਆ।
ਚਲੋ ਅਰਜਿੰਦਰ ਵੀਰ। ਓ ਅੱਜ ਸਾਰੇ ਸੁੱਟ ਕੇ ਜਾਣੇ, ਪਿਛਲੀ ਵਾਰੀ ਨਹੀਂ ਸੁੱਟੇ ਗਏ ਸਾਡੇ ਕੋਲ।
ਚਲ ਮਨੀ ਮਨੀ
ਅੱਜ ਵੇਖੀ ਆ ਬਣਦਾ ਕੀ ਅੱਜ।
ਓਏ ਮਨੀ ਮਨੀ
ਸੁੱਟੋ।
ਓਏ ਮਗਰ ਵੇ।
ਨਹੀਂ, ਉਹ ਸੁੱਟਣੀ ਜਿਹੜੀ ਆਈ।
ਓਏ
ਚੱਲ ਜਿੰਦਰਾ, ਤੇਰੀ ਵਾਰੀ ਆ।
ਓ ਚੱਲ।
ਕੱਲ ਗੱਲ ਕਰੂੰ ਹੁਣ, ਓਕੇ ਹੋਏ ਪਏ ਆ। ਲਓ ਜੀ, ਹੁਣ ਚੱਲੇ ਆ ਹਵੇਲੀ ਤੇ ਅਸੀਂ ਹੁਣ ਪੂਰਾ ਡਨ ਹੋ ਗਿਆ ਅੱਡਾ। ਹੁਣ ਮਿੱਠਾ ਖਾਣ ਨੂੰ ਜੀ ਕਰਦਾ ਤੇ ਮਿੱਠਾ ਖਾਣ ਚੱਲੇ ਅਸੀਂ ਹਵੇਲੀ।
ਇਹਦੇ ਬਦਲੇ ਕਿਉਂ ਲਾਇਆ?
ਤੇ ਮਣੀ ਭਾਜੀ, ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਤੁਹਾਡੀ ਲੰਬੀ ਉਮਰ
ਧੰਨਵਾਦ ਜੀ, ਧੰਨਵਾਦ ਜੀ।
ਚੱਲ ਜਿੰਦਰਾ ਓਏ, ਚੰਡੀਗੜ੍ਹੋਂ ਉਹ ਮੰਗਾਉਣੀ ਹੁਣ ਮੈਂ ਮਿੱਟੀ ਜਾਮਨ ਬਕਾਡੀ, ਉਹ ਦੂਜੀ
ਕਰੇ।
ਆਓ ਸਾਡਾ ਓਏ
ਸਮਿਰਨੋਫ।
ਲਓ ਜੀ, ਹੁਣ ਆ ਗਏ ਆਪਾਂ ਆਪਣੀ ਹਵੇਲੀ ਤੇ ਜੰਡਿਆਲੇ।
ਮਾਮੇ ਨਾਲ ਤੈਨੂੰ ਸ਼ਗਨ ਵੀ ਪਾਉਣਾ ਤੇ।
ਮਾਮੇ ਹੋਣੀ ਕਿਤੇ ਵੀ ਲੰਗਰ ਲਾਉਣ ਕੇ ਲਿਆਂਦੇ ਆ ਤੇ ਪੱਠੇ ਪਾਉਣੇ ਆ ਤੇ ਹਵੇਲੀ ਆ ਗਏ ਆ।
ਠੀਕ ਆ ਜੀ, ਨਾਲ ਆ ਬੋਬੀ ਸਿਰੋਂ ਵਾਲਾ ਤੇ ਮਣੀ ਬੱਲਾ ਐਂਡ ਅਰਸ਼ ਕੱਲੂ ਤੇ ਸਾਬੀ ਪਿੰਡਰ।
ਬੋਬੀ ਦੀਆਂ ਲੱਤਾਂ ਵੇਖ, ਲੱਤਾਂ ਵੇਖ ਬੋਬੀ ਦੀਆਂ।
ਬੋਬੀ ਨੇ ਪਾਏ ਨਾਈਕੀ ਦੇ ਬੂਟ ਜੋ ਕਿ।
ਨਾਈਕੀ ਦੇ ਬੂਟ ਪਾਏ ਆ।
ਲੱਤਾਂ ਪਤਲੀਆਂ ਯਾਰ ਤੂੰ।
ਲਓ ਜੀ, ਉਹ ਬਾਸਕਿਨ ਰੋਬਿਨ ਉਧਰ ਆ।
ਉਧਰ ਤੇ ਵੇਖ ਲਈਏ ਹੁਣ।
ਉਹ ਸਾਲਿਆ ਉਹ ਖਾਂਦੇ ਖਾਂਦੇ ਵੇਖ ਨਾ
ਲਓ ਜੀ, ਬ੍ਰਦਰ ਨੇ ਕਿਹਾ ਵਾ ਜੀ, ਪਹਿਲਾਂ ਤੁਹਾਨੂੰ ਬਾਸਕਿਨ ਰੋਬਿਨ ਖਵਾ ਕੇ ਫੇਰ ਤੁਹਾਨੂੰ ਪਿਆਵਾਂਗੇ ਚਾਹ।
ਬ੍ਰਦਰ ਨੇ ਕਿਹਾ ਵਾ।
ਤੇ ਆਹ ਲਾਈ ਜੀ ਇਹਨਾਂ ਨੇ ਨਵੀਂ ਰੇੜੀ ਤੇ ਆਪਾਂ ਹੁਣ ਆਏ ਆ ਇੱਥੇ
ਉਹ ਹੱਲ ਪਈ ਮਾਊਂਟਨ ਡਿਊ ਪਈ ਆ, ਵੇਖਦੇ ਕੌਣ ਚੁੱਕਦਾ ਵਾ, ਸ਼ਰਤ ਲੱਗੀ।
ਮਾਊਂਟੇਨ ਡਿਊ।
ਉਹ ਬੰਦੇ ਦੀ ਹੋਣੀ ਉਹਨਾਂ ਚੋਂ ਟਿਕਟ।
ਮਣੀ ਪਾ ਕੇਕ ਖਾਈਏ। ਆ
ਉਹ ਜੀ ਜੰਮੀ ਆ, ਤੂੰ ਦਿੰਦਾ ਨਹੀਂ ਸਾਲਾ।
ਆ ਜਿਹੜਾ
ਕੀ ਉਹ ਕਹਿੰਦੇ ਕਿਹੜਾ ਆ?
ਆ ਕੇਕ ਡਾਕਟਰ ਗੁੜ ਵਾਲਾ।
ਗੋਲ ਵਾਲਾ ਇਹਨੇ ਦੂਜੀ ਹੁੰਦੀ ਆ ਪੇਸਟੀ ਜੀ।
ਹੂੰ ਕੇਕ ਖਾ ਲਿਆ
ਉਹ ਨਹੀਂ, ਨਰਸ ਲੈ ਲਈ ਇੱਕੋ ਵਾਰੀ।
ਜੀ। ਆਈਸਕ੍ਰੀਮ ਉਸਕ੍ਰੀਮ ਖਾ ਕੇ ਤੇ ਹੁਣ ਚੱਲੇ ਆ ਜੀ ਆਪਾਂ ਗੋ ਟੂ ਹੋਮ। ਤੇ ਬਸ ਸਾਡੇ ਬਲੌਗ the and ਹੋਣ ਵਾਲਾ ਹੈ ਤੇ ਐਂਡ ਤੇ ਤੁਹਾਨੂੰ ਇੱਕ ਵਧੀਆ ਜੀ ਇੱਕ ਨਿਊਜ਼ ਦੱਸਦੇ ਆ, ਬਸ ਵੇਟ ਕਰਿਓ, ਫੁੱਲ ਵੇਂਦੇ ਰਹੋ। ਇੱਕ ਤੁਹਾਨੂੰ ਖੁਸ਼ਖਬਰੀ ਐਂਡ ਸਰਪ੍ਰਾਈਜ਼ ਹੀ ਆ ਤੁਹਾਡੇ ਵਾਸਤੇ, ਸਾਰਿਆਂ ਵਾਸਤੇ, ਉਹ ਦਿਖਾਵਾਂਗੇ ਤੁਹਾਨੂੰ। ਤੇ ਸਤਿ ਸ਼੍ਰੀ ਅਕਾਲ ਕਰ ਦਿਓ ਸਰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਆਪਣੀ ਲੱਗੀ ਆ ਰਾਣੀ ਆ ਨਹੀਂ, ਇਹ ਤੇ ਆਪਣੀ ਗਾੜੀ ਉਦਾਂ ਆਈ ਆ, ਇਹਨੂੰ ਸਾਈਡ ਤੇ ਕਰੋ।
ਹੈਲੋ।
ਮਗਰ ਵੇਖੀ।
ਤੇ ਹੈਲੋ, ਅੱਜ ਦਾ ਵਲੋਗ ਜੀ ਇੱਥੇ ਕਰਦੇ ਆ ਸਮਾਪਤ। ਤੇ ਬੋਬੀ ਉਹਨਾਂ ਨੂੰ ਆਪਣੀ ਰਾਈਡ 'ਚ ਤਾਰਾਂਗੇ ਤੇ ਪਹਾੜਾਂ ਦੀ ਰਾਣੀ 'ਚ ਜਾਣਾ ਬੋਬੀ ਉਹਨਾਂ ਨੇ।
ਆਵਾਂਗੇ ਤੇ ਪਹਾੜਾਂ ਦੀ ਰਾਣੀ ਚ ਅਸੀਂ ਜਾਵਾਂਗੇ।
ਤੇ ਇੱਧਰ ਕੱਲੂ ਵੀਰ ਹੋਣੀ ਮਗਰ ਬੈਠੇ ਆਪਣੇ। ਤੇ ਠੀਕ ਆ ਜੀ।
ਸਕਾਲ ਜੀ।
ਤੇ ਲਓ ਕੱਲੂ ਬਾਈ ਜੀ, ਤੁਹਾਡੀ ਆ ਗਈ ਜੀ ਵੀਡੀਓ।
ਹਾਂਜੀ ਜੀ।
ਤੇ ਲਓ ਜੀ, ਆਪਾਂ ਆ ਗਏ ਆ। ਬੋਬੀ ਹੋਣਾ ਦਾ ਫੋਨ ਕਨੈਕਟ ਨਹੀਂ ਹੋਇਆ, ਆਪਾਂ ਇਹ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣਾ। ਲੱਗ ਗਿਆ, ਲੱਗ ਗਿਆ ਗਾਣਾ ਜੀ।